ਕੋਰਾ ਬੋਲਣ ਚ ਹੁੰਦਾ।
ਹਾਂ, ਕੁੱਲੜ ਚ ਹੁੰਦਾ ਇੱਕ ਸੌ ਦਸ ਦਾ ਇੱਕ, ਉਹ ਵੀ ਦੋ ਮਿਲ ਜਾਂਦੇ ਇੱਕ ਸੌ ਦਸ ਦੇ, ਐਡੇ ਤਗੜੇ ਤਗੜੇ।
ਹਾਂਜੀ ਮੈਮ, ਨਵੀਂ ਅਲਮਾਰੀ 'ਚ ਕੱਪੜੇ ਜੋੜਦੇ ਪਏ।
ਹਾਂਜੀ, ਵੇਖ ਲਓ, ਅਸੀਂ ਜੋੜ ਵੀ ਦਿੱਤੇ।
ਵਿਖਾ ਦਿਓ ਸਾਨੂੰ ਵੀ।
ਇੱਧਰ ਵੇਖੋ, ਇਹ ਜਿਹੜੇ ਕੱਪੜੇ ਡੇਲੀ।
ਮੈਂ ਸਕੂਲ ਹੀ ਗਿਆ ਕੋ ਗਿਆ, ਮੈਂ ਛੁੱਟੀ ਮਾਰੀ, ਛੁੱਟੀ ਨਾਲ।
ਚੱਲ ਚੁੱਪ ਕਰ, ਬਕਵਾਸ ਨਾ ਕਰੀ ਵਿੱਚ ਆਪਦੀ। ਸਾਨੂੰ ਆਪਦੀ ਅਲਮਾਰੀ ਦਿਖਾ ਲੈਂਦੇ। ਇੱਥੇ ਮੈਂ ਇਹਨਾਂ ਦੇ ਪਰਨੇ ਜਿਹੜੇ ਡੇਲੀ ਵੀਅਰ ਕਰਦੇ ਆ।
ਹਾਂਜੀ।
ਇੱਥੇ ਟੀ-ਸ਼ਰਟਾਂ, ਇੱਥੇ ਪੈਂਟਾਂ ਵਗੈਰਾ ਜਿਹੜੀਆਂ ਜਰਸੀ ਪਾਉਂਦਾ ਘਰੇ ਪੂਰੇ।
ਹਾਂਜੀ।
ਇੱਥੇ ਲੋਅਰ ਟੀ-ਸ਼ਰਟਾਂ ਜਿਹੜੀਆਂ ਡੇਲੀ ਪਾਉਂਦੇ ਆ। ਇੱਥੇ ਜਿਹੜੇ ਬਲੈਂਕਟ ਲਈਦੇ ਆ ਡੇਲੀ ਅਸੀਂ, ਮੈਂ ਉਹ ਰੱਖਤੇ ਆ। ਤੇ ਨੀਚੇ ਸਾਰੀਆਂ ਟੋਕਰੀਆਂ ਜਿਹੜੀਆਂ ਬਾਹਰ ਖਿਲਰੀਆਂ ਰਹਿੰਦੀਆਂ ਸੀ, ਉਹਨਾਂ ਦੇ ਵਿੱਚ ਕੀ ਇਹਨਾਂ ਦੀਆਂ ਜਰਾਬਾਂ, ਰੁਮਾਲ, ਜੋ ਕੁਝ ਸਾਰਾ ਕੁਝ ਸੈੱਟ ਹੋ ਗਿਆ।
ਹਾਂਜੀ। ਉਹ ਵਿੱਚ ਸੈੱਟ ਕਰਤੀ।
ਮੰਮੀ ਕਹਿੰਦੇ ਇੱਕ ਆਨਾ ਹੋਰ ਹੋਣਾ ਚਾਹੀਦਾ ਸੀਗਾ, ਮੈਂ ਤੁਹਾਡਾ ਹੱਥ ਪਹੁੰਚ ਗਿਆ।
ਸਾਰਾ ਕੁਝ ਸੈੱਟ ਕਰਦਾ।
ਪਹੁੰਚਦਾ ਭਰਾਵਾ, ਇੰਨੀ ਵੀ ਨੀ ਨਿੱਕੀ ਗਈ ਮੰਮੀ।
ਐਂ ਕਰਕੇ। ਹਾਂ, ਆਏ ਕੋਸ਼ ਲੱਤ ਦਾ ਨਹੀਂ ਪਿਆ।
ਤੇ ਉਹ ਮੈਗੀ ਲਵਾਉਣ ਵਾਸਤੇ ਤਾਂ ਭਾਵੇਂ ਮੈਂ ਸੱਦ ਲਾਂ ਤੈਨੂੰ ਨਾ।
ਉਦੋਂ ਤਾਂ ਇਹ ਭੱਜਿਆ ਹੋਊਗਾ।
ਮੈਗੀ, ਉਹ ਮੈਗੀ ਬਣਾਈ ਅੱਜ, ਫਿਰ ਪੀਜ਼ਾ ਛੱਡੋ।
ਦਿਮਾਗ ਕਿੰਨਾ ਖਾਂਦਾ ਨਾ ਇਹ।
ਆਰਡਰ ਕਰਾਂ ਪੀਜ਼ਾ?
ਇਹ ਬਹੁਤ ਜ਼ਿਆਦਾ।
ਕੁੱਲੜ ਪੀਜ਼ਾ ਕੇ ਨਾਰਮਲ ਪੀਜ਼ਾ ਕੇ ਚੀਜ਼ ਪੀਜ਼ਾ ਕੇ ਚੀਜ਼ ਬਰਸਟ ਪੀਜ਼ਾ ਕੇ ਚਿਕਨ ਪੀਜ਼ਾ ਕੇ ਚਿਕਨ ਰੋਲ ਪੀਜ਼ਾ?
ਅਸੀਂ ਕੋਈ ਪੀਜ਼ਾ ਨਹੀਂ ਖਾਂਦੇ।
ਅਸੀਂ ਸਿੰਪਲ ਰੋਟੀ ਖਾਂਦੇ ਆ।
ਅਸੀਂ ਸਿੰਪਲ ਰੋਟੀ ਖਾਂਦੇ ਆ।
ਤੇ ਉਹ ਵੀ ਪਕਾ ਦੋ, ਭੁੱਖ ਲੱਗੀ ਆ।
ਉਹ ਅਸੀਂ ਇਹ ਪਹਿਲਾਂ ਖਲਾਰੇ ਚੁੱਕਾਂਗੇ ਜਿਹੜੇ ਤੁਸੀਂ ਪਾਏ ਹੋਏ, ਉਸ ਤੋਂ ਬਾਅਦ।
ਮੈਂ ਕਿਹੜੇ ਕਲਾ ਆ, ਮੇਰਾ ਕੱਚਾ ਵਿਚਾਰਾ ਕੱਲਾ ਰੁਲੀ ਜਾਂਦਾ।
ਤੇ ਆਪਣਾ ਉਹ ਰੈਕ ਵੀ ਵਿਖਾ ਦੇ ਫੈਮਿਲੀ ਨੂੰ, YouTube family ਨੂੰ।
ਹਾਂਜੀ, ਵਿਖਾ।
ਆ ਵਧੀਆ, ਝੁਕਣ ਦੀ ਲੋੜ ਨਹੀਂ।
ਸ਼ੁਕਰ ਤੇ ਗੰਢੇ ਤਾਂ ਕੱਢਣੇ ਹੀ ਆ ਝੁੱਕ ਕੇ, ਆਲੂ ਗੰਢੇ।
ਲੋੜ ਨਹੀਂ ਕੋਈ।
इसको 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 कटिंग कटिंग, उसके बाद फटिंग फटिंग और चटिंग।
ਨਾ ਟੁੱਟ ਨਾ ਜਾਏ। ਤੇ ਆਹ ਵੇਖੋ YouTube family, ਆ ਵੀ ਅਸੀਂ ਨਵਾਂ ਹੀ ਰੈਕ ਲੈ ਕੇ ਆਂਦਾ ਏ। ਕਿੰਨਾ ਸੋਹਣਾ ਏ, ਇੱਕ ਕਤਾਰ ਦੇ ਵਿੱਚ ਹੀ ਕੱਪੜੇ ਪਏ ਹੋਏ ਕਿੱਡੇ ਸੋਹਣੇ ਲੱਗਦੇ ਆ, ਹਨਾ? ਬਹੁਤ ਸੋਹਣੇ ਲੱਗਦੇ ਕੱਪੜੇ। ਹਾਂਜੀ ਮੈਮ, ਫਿਰ ਡਿਊਟੀ।
ਹੋਰ ਡਿਊਟੀਆਂ ਉਹੀ ਸੇਮ ਸੇਮ।
ਸਹੀ ਗੱਲ ਏ।
ਤਾਂ ਤਾਂ ਅਸੀਂ ਵਿੱਚੋਂ ਵੀਡੀਓ ਨਹੀਂ ਬਣਾਉਂਦੇ ਵੀ, ਕਿਉਂਕਿ ਰੋਜ਼ ਤੁਸੀਂ ਵੀ ਬੋਰ ਹੋ ਜਾਣਾ, YouTube family ਨੇ ਵੀ। ਹੋਰ YouTube family, ਕੀ ਹਾਲ ਚਾਲ ਤੁਹਾਡਾ? ਕਿਵੇਂ ਹੋ ਤੁਸੀਂ ਸਾਰੇ? ਤੇ ਕਿਵੇਂ ਕਣਕਾਂ ਕੁਣਕਾਂ ਵੱਢ ਲਈਆਂ ਸਾਰੀਆਂ ਨੇ? ਸਾਰਿਆਂ ਨੇ ਹੋ ਗਏ ਵਿਹਲੇ? ਤੇ ਹੋਰ ਅਸੀਂ ਅੱਜ ਕੁਛ ਕੰਮ 'ਚ ਬਿਜ਼ੀ ਰਹੇ ਤੇ ਅੱਜ ਵਲੌਗ ਨਹੀਂ ਬਣਿਆ ਸਵੇਰ ਦਾ।
ਸਹੀ ਗੱਲ ਆ, ਨਾਲੇ ਅਸੀਂ ਸਹੀ ਗੱਲ ਆ, ਸ਼ਾਰਟ ਵੀਡੀਓ ਬਣਾਈਆਂ ਸੀ ਅੱਜ, ਉਹ ਵੀ ਤੁਸੀਂ ਵੇਖਿਓ ਜ਼ਰੂਰ।
ਅਸੀਂ ਸੋਚਿਆ ਹੁਣ ਹੀ ਅਪਡੇਟ ਦੇ ਦਈਏ। ਹਾਂ, ਸ਼ਾਇਦ ਮੈਂ ਹੁਣੇ ਹੀ ਪਾ ਦਾਂ, ਰਾਤ ਨੂੰ ਹੀ ਅਪਲੋਡ ਕਰ ਦਿੰਦੀ ਹਾਂ।
ਹਾਂਜੀ।
ਤੇ ਬਾਕੀ ਦੱਸਿਆ ਕਰੋ ਕਿਵੇਂ ਦੇ ਲੱਗਦੇ ਸਾਡੇ ਵਲੌਗ, ਕੀ ਬਾਤ ਕੀ ਘਾਟ।
ਹਾਂਜੀ, ਸਹੀ ਗੱਲ ਆ। ਕਮੈਂਟਾਂ 'ਚ ਜ਼ਰੂਰ ਕੋਈ ਨਾ ਕੋਈ ਕਮੈਂਟ ਕਰਿਆ ਕਰੋ ਤਾਂ ਕਿ ਸਾਨੂੰ ਇੱਕ ਟਾਰਗੇਟ ਵੀ ਮਿਲ ਸਕੇ ਹਨਾ ਡੇਲੀ ਦਾ, ਕਿ ਅਸੀਂ ਤੁਹਾਨੂੰ ਕੋਈ ਨਾ ਕੋਈ।
ਬਿਲਕੁਲ। ਬਾਕੀ ਬਹੁਤ ਸੋਹਣੇ ਕਮੈਂਟ ਉਹਦੇ ਜਿਹੜੇ ਭੈਣ ਭਰਾ ਕਰਦੇ ਆ, ਉਹਨਾਂ ਦਾ ਦਿਲੋਂ ਧੰਨਵਾਦ ਆ, ਇੰਨਾ ਪਿਆਰ ਕਰਦੇ ਆ ਤੇ ਉਹ ਪਿਆਰ ਦਾ ਕਹਿੰਦੇ ਨੇ ਅਨਮੋਲ ਆ, ਕੋਈ ਮੁੱਲ ਨਹੀਂਗਾ।
ਹਾਂਜੀ, ਸਹੀ ਗੱਲ ਆ। ਆ ਜਾਓ YouTube family, ਜਿੰਨੇ ਜਿੰਨੇ ਰੋਟੀਆਂ ਖਾਣੀਆਂ ਗਰਮ ਗਰਮ।
ਸਹੀ ਗੱਲ ਆ, ਉਹ ਵੀ ਕੱਦੂ ਦੀ ਸਬਜ਼ੀ ਨਾਲ। ਕੋਮਲ ਕੋਮਲ ਨੇ ਤਾਂ ਨਿੰਦਤੀ ਆ, ਵੀਡੀਓ ਵੇਖਿਓ, ਉਹਦੇ ਵਿੱਚ ਨਿੰਦਤੀ, ਕਹਿੰਦੀ ਸਾਡੇ
ਸਹੀ ਗੱਲ ਆ। ਪਰ ਉਹ ਵੀਡੀਓ ਚ ਨਿੰਦੀ ਹੈ, ਰਿਐਲਿਟੀ ਚ ਬਈ ਬਹੁਤ ਸਵਾਦ ਬਣੀ ਹੈ, ਮੇਰੀ ਫੇਵਰੇਟ ਆ।
ਅਸੀਂ ਬੜੇ ਖੁਸ਼ ਹੋ ਕੇ ਖਾਧੀ ਅੱਜ ਨਾ, ਮੈਂ ਤਾਂ ਗਰੀ ਵੀ ਪਾ ਕੇ ਖਾਧੀ।
ਸਹੀ ਗੱਲ, ਸਹੀ ਗੱਲ ਆ, ਬੜੀ ਸਵਾਦ ਬਣੀ ਸੀ ਵਾਕਈ।
ਹਾਂ, ਕੱਦੂ ਵੀ ਐ ਮੂੰਹ 'ਚ ਭੁਰਦ ਜਾਂਦਾ ਨਾ।
ਸਹੀ ਗੱਲ ਆ।
ਹਾਂ,
ਇਹੋ ਜਿਹੇ ਵੈਸੇ ਕੱਦੂ ਵਧੀਆ ਲੱਗਦੇ ਆ ਹਨਾ, ਸਵਾਦ ਬੜੇ ਬਣਦੇ ਬਿਨਾਂ ਖਾਦ ਸਪਰੇਅ ਤੋਂ ਜਿਹੜੇ ਹੋਣ।
ਸਹੀ ਗੱਲ ਆ, ਬਿਲਕੁਲ। ਬਰਫ, ਠੰਡਾ ਪਾਣੀ, ਠੰਡਾ ਪਾਣੀ ਪਾਣੀ।
ਤੂੰ ਤੂੰ ਫੋਨ ਫੋਨ ਕਰ ਸਕਦਾ, ਅਸੀਂ ਨਹੀਂ ਕਰ ਸਕਦੇ।
ਹਾਂ, ਤੂੰ ਤਾਂ ਫੋਨ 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 ਕਰਦਾ ਸੀ ਤਾਂ ਫੋਨ ਫੋਨ ਹੀ ਕਰਦਾ
ਸਹੀ ਗੱਲ ਏ।
ਸਾਰੀ ਦਿਹਾੜੀ, ਫੋਨ 'ਚ ਵੀ ਮੈਚ, ਟੀਵੀ 'ਚ ਵੀ ਮੈਚ। ਇਹ ਤਾਂ ਸਾਡੇ ਨਾਲ ਨਾ ਮੈਚ ਖੇਡਣ ਲੱਗ ਪੈਣ।
ਸਹੀ
ਮੈਂ ਤਾਂ ਨਹੀਂ, ਸ਼ੁਕਰ ਆ, ਸ਼ੁਕਰ ਆ ਦੋ ਬੱਚੇ ਪੈਦਾ ਕਰਕੇ ਛੁੱਟੀ ਹੋ ਗਈ।
ਮੈਚ ਬਾਰੇ ਨਹੀਂ ਬੋਲਣਾ।
ਭਲਾ ਦਾ ਪਾਪਾ ਕਹਿੰਦਾ ਨਹੀਂ, ਅਸੀਂ ਤੇ ਕ੍ਰਿਕਟ ਟੀਮ ਘਰੇ ਬਣਾਉਣੀ।
ਖੁਸ਼ ਨੇ ਬਾਲਟੀ ਪਹਿਲਾਂ ਹੀ ਕੋਲ ਰੱਖ ਲਈ।
ਹੱਟ ਬਰਤਨ ਮਾਰਿਆ ਕਰੋ। ਉਹ ਲੜਾ ਕੇ ਕਿਤੇ ਆਪ ਹੀ।
ਬਰਫ਼ ਕਿਵੇਂ ਜਮਾਈਏ? ਫਰਿੱਜ ਦੇ ਉੱਤੇ ਬਹਿ ਕੇ? ਲਾਈਟ ਤਾਂ ਆਉਂਦੀ ਨਹੀਂ ਸਾਰਾ ਦਿਨ।
ਹੁਣ ਫੂਕਾ ਮਾਰ।
ਫੂਕਾ ਮਾਰੀਆ ਤੇ।
ਨਹੀਂ, ਬਰਫ਼ ਇਹ ਤਾਂ ਹੋਣੀ ਆ, ਬਰਫ਼ ਤਾਂ ਉੱਪਰ ਰਹਿੰਦੀ ਆ ਉਸ ਫਰਿੱਜ 'ਚ ਵੱਡੀ 'ਚ।
ਹਾਂਜੀ।
ਇਹਦੇ ਵਿੱਚ ਤਾਂ ਰੱਖੀ ਤੇ ਨਹੀਂ ਬਰਫ਼, ਦਾ ਫਰੀਜ਼ ਉੱਪਰਲਾ ਹੀ ਪੂਰਾ ਫਰੀਜ਼ਰ ਵਰਗਾ ਹੀ ਹੁੰਦਾ ਹੈ ਉੱਪਰ ਹੀ
ਆ
ਹਾਂਜੀ, ਸਹੀ ਗੱਲ।
ਫਰਿੱਜ ਵਾਲਾ।
ਦੇਖੋ, ਮੇਰੇ ਨਾਲ ਧੋਖਾ ਹੋ ਗਿਆ ਗਾਇਸ, ਆ ਦੇਖੋ।
ਹੈ, ਇਹ ਤਾਂ ਵਾਕਿਆ ਧੋਖਾ ਹੋ ਗਿਆ।
ਨਹੀਂ, ਤੇਰੇ ਨਾਲ ਧੋਖਾ ਹੋਣਾ ਵੀ ਚਾਹੀਦਾ ਹੈ।
ਸਹੀ ਗੱਲ ਹੈ, ਕਦੇ ਕਦੇ ਧੋਖੇ ਖਾਣੇ ਵੀ ਚਾਹੀਦੇ ਆ।
ਠੁਕਰਾ ਕੇ ਮੇਰਾ ਪਿਆਰ।
ਖੁਸ਼ ਤੇ ਚਮਕਣ ਨਹੀਂ ਦਿਆ ਅੱਜ।
ਹੂੰ।
ਮੈਂ ਖੁਸ਼ ਨੂੰ ਆਖਿਆ ਤੇ ਚਮਕਣ ਨਹੀਂ ਦਿਆ ਅੱਜ।
ਸਤਿ ਸ਼੍ਰੀ ਅਕਾਲ YouTube family, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਸਾਰੇ ਖੁਸ਼ੀਆਂ ਭਰਿਆ ਜੀਵਨ ਬਤੀਤ ਕਰੋ, ਕਿਉਂਕਿ ਅੱਜ ਕੱਲ੍ਹ ਜਿਵੇਂ ਮੀਡੀਆ ਤੇ ਆਪਾਂ ਬਹੁਤ ਸਾਰੀਆਂ ਖਬਰਾਂ ਦੇਖਦੇ ਹਾਂ, ਖਬਰਾਂ ਦੇਖ ਕੇ ਮਨ ਬਹੁਤ ਹੀ ਉਦਾਸ ਹੋ ਜਾਂਦਾ ਹੈ। ਤੇ ਜਿਵੇਂ ਕਿ ਆਪਾਂ ਕਸ਼ਮੀਰ ਦੇ ਵਿੱਚ ਪਹਿਲਗਾਮ ਇਲਾਕੇ ਵਿੱਚ ਜਿਹੜੀ ਉਹ ਘਟਨਾ ਵਾਪਰੀ ਆ, ਜਿਹਦੇ ਵਿੱਚ ਬਹੁਤ ਸਾਰੀਆਂ ਜਾਨਾਂ ਗਈਆਂ, ਤੇ ਖਾਸ ਕਰਕੇ ਜਿਹੜਾ ਨਵਾਂ ਵਿਆਹਿਆ ਜੋੜਾ ਉੱਥੇ ਗਿਆ ਸੀ ਤੇ ਉਹਨਾਂ ਨੂੰ ਵੀ, ਉਹਨਾਂ ਦਾ ਵੀ ਜਿਹੜਾ ਕੁੜੀ ਦੇ ਘਰ ਵਾਲੇ ਨੂੰ ਕਤਲ ਕਰ ਦਿੱਤਾ ਗਿਆ।
ਉਹ ਸਾਰੀਆਂ ਜਿਹੜੀਆਂ ਗੱਲਾਂ ਸੁਣੀ ਦੀਆਂ ਤੇ ਕਿੰਨਾ ਮਨ ਤੇ ਪ੍ਰੈਸ਼ਰ ਪੈਂਦਾ ਹੈ। ਜਦੋਂ ਇੱਕ ਵੀਡੀਓ ਵੇਖ, ਦੋ ਵੇਖ, ਤੇ ਫਿਰ ਆਖੀਦਾ ਮਨਾ ਨਾ ਹੀ ਵੇਖੀਏ, ਕਿਉਂਕਿ ਆਪਾਂ ਨੂੰ ਵੀ ਪਤਾ ਹੈ ਵੀ ਆਪਣੀਆਂ ਕਿੰਨੀਆਂ ਸੱਧਰਾਂ ਹੁੰਦੀਆਂ, ਮਾਂ ਪਿਓ, ਕਿਸੇ ਦਾ ਬੱਚਾ ਸੀ, ਕਿਸੇ ਦਾ ਮਾਂ ਪਿਓ ਸੀ, ਕਿਸੇ ਦਾ ਹਨਾ, ਉਹ ਚੀਜ਼ਾਂ ਦੇਖ ਕੇ ਮਨ ਬੜਾ ਹੀ ਉਦਾਸ ਹੁੰਦਾ ਹੈ। ਤੇ ਦੂਜੇ ਨੰਬਰ ਤੇ ਇੱਕ ਤਾਂ ਉਹ ਚਲੋ ਜਿਹੜੇ ਘਰਦਿਆਂ ਵਾਸਤੇ ਤਾਂ ਦੁੱਖ ਹੈ ਹੀ ਹੈ, ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਕਿ ਵਾਹਿਗੁਰੂ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੀ। ਤੇ ਬਾਕੀ ਦੂਸਰੀ ਗੱਲ ਇਹ ਆ ਕਿ ਉਹਨਾਂ ਗੱਲਾਂ ਨੂੰ ਲੈ ਕੇ ਫਿਰਕਾ ਵੀ ਪ੍ਰਸਤ ਆਹ ਚੀਜ਼ਾਂ ਫੈਲਾਈਆਂ ਜਾ ਰਹੀਆਂ, ਜਿਹਦੇ ਵਿੱਚ ਇਹਦਾ ਫਾਇਦਾ ਚੁੱਕ ਕੇ ਕਈ ਲੋਕ ਜਿਹੜੇ ਆ ਇਹਦਾ ਫਾਇਦਾ ਚੁੱਕ ਰਹੇ ਆ ਤੇ ਲੋਕਾਂ ਦੇ ਵਿੱਚ ਮਨਾਂ ਦੇ ਵਿੱਚ ਕੜਵਾਹਟ ਪੈਦਾ ਕਰ ਰਹੇ ਆ। ਜਿਵੇਂ ਭਾਰਤ ਪਾਕਿਸਤਾਨ ਦੇ ਵਿੱਚ ਲੋਕਾਂ ਦੇ ਕੋਈ ਕੋਈ ਵਿਊਜ਼ ਦੇ ਰਿਹਾ, ਕੋਈ ਕੋਈ ਵਿਊਜ਼ ਦੇ ਰਿਹਾ। ਬਾਕੀ ਜਿਹੜੀ ਆਮ ਜਨਤਾ ਹੈ ਉਹ ਕਦੇ ਵੀ ਕਿਸੇ ਦਾ ਬੁਰਾ ਨਹੀਂ ਕਰਦੀ। ਭਾਰਤੀ ਜਿਹੜੇ ਉਹ ਪਾਕਿਸਤਾਨ ਵਾਲਿਆਂ ਨੂੰ ਬਹੁਤ ਪਿਆਰ ਕਰਦੇ ਤੇ ਜਿਹੜੇ ਪਾਕਿਸਤਾਨ ਵਾਲੇ ਆ ਉਹ ਭਾਰਤੀਆਂ ਨੂੰ ਬਹੁਤ ਪਿਆਰ ਕਰਦੇ ਆ। ਜਿਵੇਂ ਸੋਸ਼ਲ ਮੀਡੀਆ ਰਾਹੀਂ ਕਈ ਜੁੜੇ ਹੋਏ ਆ, ਜਿਵੇਂ ਹੁਣ ਰਸਤਾ ਖੁੱਲ੍ਹ ਗਿਆ, ਆਪਾਂ ਪਾਕਿਸਤਾਨ ਜਾਂਦੇ ਆ ਤੇ ਕਿੰਨਾ ਸਵਾਗਤ ਕਰਦੇ, ਕਿੰਨਾ ਪਿਆਰ ਕਰਦੇ ਆ, ਕਿਉਂਕਿ ਉਹ ਵੀ ਆਪਣੇ ਵਰਗੇ ਇਨਸਾਨ ਆ। ਤੇ ਹੱਥ ਜੋੜ ਕੇ ਮੇਰੀ ਤੁਹਾਡੇ ਅੱਗੇ ਰਿਕੁਐਸਟ ਆ ਕਿ ਆਪਾਂ ਇਹਨਾਂ ਚੀਜ਼ਾਂ ਦਾ ਫਾਇਦਾ ਨਾ ਚੁੱਕੀਏ, ਆਪਸੀ ਜਿਹੜਾ ਪਿਆਰ ਬਣਿਆ ਹੈ ਉਹਨੂੰ ਬਣਾਈ ਰੱਖੀਏ, ਕਿਉਂਕਿ ਬੜੇ ਔਖਾ ਆਪਣਾ ਜਿਹੜਾ ਪਿਆਰ ਆ ਦੁਬਾਰਾ ਤੋਂ ਇੱਕ ਦੂਜੇ ਤੇ ਵਿਸ਼ਵਾਸ, ਯਕੀਨ ਤੇ ਆਪਸ ਵਿੱਚ ਮਿਲਣ ਜੁਲਣ ਵਧਿਆ ਹੈ। ਸੋ ਕੋਈ ਵੀ ਇਨਸਾਨ ਨਹੀਂ ਚਾਹੁੰਦਾ ਕਿ ਲੜਾਈਆਂ ਹੋਣ, ਇਹਨਾਂ ਚੀਜ਼ਾਂ ਤੋਂ ਆਪਾਂ ਦੂਰ ਰਹੀਏ ਤੇ ਵਾਹਿਗੁਰੂ ਅੱਗੇ ਅਰਦਾਸ ਕਰੀਏ ਕਿ ਇਹ ਚੀਜ਼ਾਂ ਕਦੇ ਵੀ ਨਾ ਹੋਣ, ਆਪਾਂ ਅਮਨ ਸ਼ਾਂਤੀ ਨਾਲ ਰਹਿ ਸਕੀਏ। ਤੇ ਦੂਜੇ ਪਾਸੇ ਜੇ ਘਟਨਾਵਾਂ ਵੇਖੀਏ ਤੇ ਜਿਵੇਂ ਹੁਣ ਆ ਥੋੜ੍ਹੇ ਕੁ ਦਿਨ ਹੋ ਗਏ ਆ, ਜਿਵੇਂ ਸਹੁਰਿਆਂ ਨੇ ਕਿਹਾ ਕਹਿ ਸੁਣਿਆ ਕਿ ਦਾਜ ਦੇ ਕਰਕੇ ਜ਼ਹਿਰ ਦੇ ਕੇ ਕੁੜੀ ਨੂੰ ਮਾਰ ਦਿੱਤਾ। ਤੇ ਇਹੋ ਜਿਹੀਆਂ ਘਟਨਾਵਾਂ ਸੁਣ ਕੇ ਵੀ ਅੱਜ ਦੇ ਜ਼ਮਾਨੇ 'ਚ ਕਿਹੜੀ ਸਦੀ 'ਚ ਆਪਾਂ ਰਹਿੰਦੇ ਪਏ, ਹਜੇ ਵੀ ਦਾਜ ਵਾਲੀ ਪ੍ਰਥਾ ਚੱਲੀ ਜਾਂਦੀ ਆ। ਸੋ ਇਹ ਚੀਜ਼ਾਂ ਦਾ ਦੁੱਖ ਹੁੰਦਾ ਹੈ ਕਿ ਕਿਸੇ ਚੀਜ਼ ਕਰਕੇ ਇਨਸਾਨ ਦੀ ਜਾਨ ਲੈ ਲੈਣਾ, ਆਪਾਂ ਨੂੰ ਵਾਹਿਗੁਰੂ ਨੇ ਇਹ ਚੀਜ਼ਾਂ ਦਾ ਹੱਕ ਨਹੀਂ ਦਿੱਤਾ। ਸੋ ਪਲੀਜ਼ ਇਹਨਾਂ ਚੀਜ਼ਾਂ ਨੂੰ ਆਪਾਂ ਨੂੰ ਸਰਕਾਰ ਅੱਗੇ ਵੀ ਬੇਨਤੀ ਕਰਨੀ ਚਾਹੀਦੀ ਕਿ ਕੜੇ ਤੋਂ ਕੜੇ ਕਾਨੂੰਨ ਬਣਾਵੇ ਕਿ ਕੋਈ ਕ੍ਰਾਈਮ ਕਰਨ ਤੋਂ ਪਹਿਲਾਂ ਸੌ ਵਾਰੀ ਸੋਚੇ। ਬੰਦੇ ਨੂੰ ਤਾਂ ਇਸ ਤਰ੍ਹਾਂ ਮਾਰ ਦਿੱਤਾ ਜਾਂਦਾ ਖੁੱਲ੍ਹੇਆਮ, ਇੱਥੇ ਦੋ ਮੁੰਡਿਆਂ ਨੂੰ ਮਾਰਤਾ ਜੀ, ਇੱਥੇ ਉਹ ਹੋ ਗਿਆ ਜੀ, ਇੱਥੇ ਆਹ ਹੋ ਗਿਆ ਜੀ। ਸੋ ਅਸੀਂ ਅੱਜ ਡਰਦੇ ਹਾਂ ਆਪਦੇ ਬੱਚਿਆਂ ਨੂੰ ਬਾਹਰ ਭੇਜਣ ਲੱਗੇ। ਮੰਨ ਲਓ ਕਿਤੇ ਦਸ ਕਿਲੋਮੀਟਰ ਤੇ ਵੀ ਬੱਚੇ ਨੇ ਜਾਣਾ ਹੋਵੇ, ਨਾਲ ਫੋਨ ਦੇ ਕੇ ਭੇਜੀਦਾ, ਦਸ ਦਸ ਕਾਲਾਂ ਕਰੀਦੀਆਂ ਕਿ ਬੱਚੇ ਤੁਸੀਂ ਕਿੱਥੇ ਹੋ, ਸੇਫ ਹੋ, ਵਾਪਸ ਤੁਰ ਪਏ ਜੇ, ਆ ਗਏ ਜੇ। ਵੀ ਬੱਚੇ ਨੂੰ ਵੀ ਕਹੀਦਾ, ਬੱਚਾ ਤੁਰਨ ਲੱਗਾ ਫੋਨ ਕਰਦਾ, ਮੰਮਾ ਅਸੀਂ ਤੁਰ ਪਏ ਹਾਂ, ਅਸੀਂ ਇੰਨੇ ਮਿੰਟਾਂ 'ਚ ਆ ਜਾਂਗੇ। ਕਿ ਇੰਨਾ ਡਰ ਮਨਾਂ ਦੇ ਵਿੱਚ ਪਿਆ ਹੋਇਆ ਹੈ। ਤੇ ਮੈਂ ਤਾਂ ਕਹਿੰਦੀ ਉਸ ਟਾਈਮ ਦੇ ਵਿੱਚ, ਪਹਿਲੇ ਟਾਈਮਾਂ ਦੇ ਵਿੱਚ ਦਰਵਾਜ਼ੇ ਨਹੀਂ ਸੀ ਹੁੰਦੇ, ਖੁੱਲ੍ਹੇ ਹੁੰਦੇ ਸੀਗੇ ਘਰ, ਕੋਈ ਕੋਠੀਆਂ ਨਹੀਂ ਸੀ ਹੁੰਦੀਆਂ ਤੇ ਬਿਨਾਂ ਦਰਵਾਜ਼ਿਆਂ ਤੇ, ਬਿਨਾਂ ਕੰਧਾਂ ਤੇ, ਕੰਧਾਂ ਵੀ ਹੋਣੀਆਂ ਤੇ ਕਿਸੇ ਦੀਆਂ ਤੇ ਛੋਟੀਆਂ ਛੋਟੀਆਂ ਹੋਣੀਆਂ, ਨਹੀਂ ਤਾਂ ਮੈਂ ਆਪਦੇ ਬਚਪਨ 'ਚ ਵੇਖਿਆ ਹੈ ਕਿ ਸਾਡੇ ਆਂਢ ਗੁਆਂਢ ਕੰਧ ਹੁੰਦੀ ਨਹੀਂ ਸੀ, ਅਸੀਂ ਇੱਕ ਘਰ 'ਚੋਂ ਦੂਜੇ ਘਰ, ਦੂਜੇ ਘਰ 'ਚੋਂ ਤੀਜੇ ਘਰ।
ਬਾਕੀ ਨਾ ਤਾਂ ਕੁੜੀਆਂ ਸੇਫ ਅੱਜ ਕੱਲ੍ਹ ਤੇ ਨਾ ਮੁੰਡੇ ਸੇਫ ਆ, ਤੇ ਨਾ ਹੀ ਆਪਣਾ ਕਹਿ ਲਓ ਜਿਵੇਂ ਸਰਕਾਰਾਂ ਨੂੰ ਵੀ ਬੇਨਤੀ ਆ, ਤੁਸੀਂ ਰਾਜ ਕਰੋ ਤੇ ਰਾਜ ਵੀ ਕਿਹਦੇ ਸਿਰ ਤੇ ਕਰਨਾ? ਜਨਤਾ ਦੇ ਸਿਰ ਤੇ। ਜੇ ਜਨਤਾ ਹੀ ਨਾ ਰਹੀ ਤੇ ਰਾਜ ਵੀ ਤੁਸੀਂ ਕਾਹਦਾ ਕਰਨਾ? ਸੋ ਬੇਨਤੀ ਹੈ, ਆਪੋ ਆਪਣੇ ਥਾਵਾਂ ਤੇ ਆਪਾਂ ਸਾਰੇ ਡਿਊਟੀਆਂ ਸੰਭਾਲੀਏ, ਜੋ ਆਪਣੇ ਫਰਜ਼ ਆ ਆਪਾਂ ਉਹਨਾਂ ਫਰਜ਼ਾਂ ਨੂੰ ਸਮਝੀਏ। ਤੇ ਪਿੰਡ ਦੇ ਸਰਪੰਚ ਤੋਂ ਲੈ ਕੇ ਜੇਕਰ ਆਪਾਂ ਐਮ ਐਲ ਏ ਤੋਂ ਬਾਅਦ ਫਿਰ ਆਪਾਂ ਉੱਪਰ ਦੇ ਅਹੁਦਿਆਂ ਵਾਲਿਆਂ ਨੂੰ ਤੋਂ ਬਾਅਦ ਚ ਸੋਚੀਏ, ਪਰ ਜੇਕਰ ਪਿੰਡ ਪਿੰਡ ਦੇ ਸਰਪੰਚ ਮੈਂਬਰ ਤੇ ਐਮ ਐਲ ਏ ਹੀ ਆਪਣੀਆਂ ਡਿਊਟੀਆਂ ਇਮਾਨਦਾਰੀ ਨਾਲ ਨਿਭਾਉਣ ਲੱਗ ਪੈਣ ਤੇ ਮੈਂ ਕਹਿੰਦੀ ਆ ਇਹ ਉਹ ਦਿਨ ਦੂਰ ਨਹੀਂ ਜਦੋਂ ਆਪਣਾ ਦੇਸ਼ ਸਵਰਗ ਬਣ ਜਾਊਗਾ। ਪਰ ਹਾਲਾਤ ਇੰਨੇ ਜ਼ਿਆਦਾ ਵਿਗੜ ਗਏ ਆ, ਹੁਣ ਸਮਝ 'ਚ ਨਹੀਂ ਆਉਂਦੀ ਵੀ ਕੀ ਬਣਨਾ ਤੇ ਕੀ ਨਹੀਂ ਬਣਨਾ। ਬਾਕੀ ਚਲੋ ਵਾਹਿਗੁਰੂ ਨੂੰ ਪਤਾ ਹੈ ਜੋ ਹੋਣਾ ਹੈ ਤੇ ਉਹ ਹੋ ਕੇ ਰਹਿਣਾ ਹੈ। ਬਾਕੀ ਕੁਛ ਆਪਣੇ ਹੱਥ 'ਚ ਵੀ ਹੁੰਦਾ ਹੈ ਤੇ ਵਾਹਿਗੁਰੂ ਅੱਗੇ ਆਪਾਂ ਅਰਦਾਸ ਹੀ ਕਰ ਸਕਦੇ ਹਾਂ ਵੀ ਕੋਈ ਮਾੜੇ ਦਿਨ ਨਾ ਦਿਖਾਵੇ, ਕਿਉਂਕਿ ਪਹਿਲੋਂ ਵੀ ਸੁਣੀਦਾ ਵੱਡਿਆਂ ਤੋਂ ਵੀ ਆਹ ਹੋਇਆ ਸੀਗਾ ਜਦੋਂ ਭਾਰਤ ਪਾਕਿਸਤਾਨ ਬਣਿਆ ਸੀ, ਉਦੋਂ ਕਿੰਨਾ ਖੂਨ ਖਰਾਬਾ ਹੋਇਆ ਸੀ, ਕਿੰਨੇ ਧੀਆਂ ਪੁੱਤਾਂ ਦੀਆਂ ਇੱਜ਼ਤਾਂ ਖਰਾਬ ਹੋਈਆਂ। ਸੋ ਉਹ ਚੀਜ਼ਾਂ ਦੁਬਾਰਾ ਨਾ ਹੋਣ ਤੇ ਆਪਾਂ ਅਮਨ ਸ਼ਾਂਤੀ ਬਣਾਈ ਰੱਖੀਏ। ਬਾਕੀ ਜ਼ਿਆਦਾ ਵਲੌਗ ਤਾਂ ਨਹੀਂ ਬਣ ਸਕਿਆ ਤੇ ਇਸ ਚੀਜ਼ ਬਾਰੇ ਥੋੜ੍ਹਾ ਜਿਹਾ ਮੈਨੂੰ ਸੀਗਾ ਕਿ ਆਪਾਂ ਰਲ ਮਿਲ ਕੇ ਇਹ ਥੋੜ੍ਹਾ ਜਿਹੀ ਗੱਲਬਾਤ ਸਾਂਝੀ ਕਰੀਏ ਤੁਹਾਡੇ ਨਾਲ। ਤੇ ਬਾਕੀ ਅੱਜ ਦਾ ਵਲੌਗ ਇੰਨਾ ਹੀ, ਤੇ ਤੁਸੀਂ ਪਲੀਜ਼ ਮੇਰੀ ਗੱਲ ਤੇ ਗੌਰ ਕਰਨਾ। ਮਿਲਦੇ ਹੁਣ ਆਪਾਂ ਨੈਕਸਟ ਵਲੌਗ 'ਚ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।